ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਪ੍ਰਿੰਟਡ ਸੂਟ ਰਹਿਣਗੇ। ਕਿਸੇ ਵੀ ਭੈਣ ਨੂੰ ਚਾਹੀਦੇ ਹੋਏ, ਟੀਸਟਾ ਬ੍ਰਾਂਡ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਵਿਦ ਮੈਂ ਤੁਹਾਨੂੰ ਇੱਕ ਦੋ ਸੂਟ ਸਟਿਚ ਕੀਤੇ ਦਿਖਾਉਂਗੀ, ਉਹਨਾਂ ਨਾਲ ਦੇ ਵੀ ਬਣ ਕੇ ਸੂਟ ਕਿੰਨੇ ਜ਼ਿਆਦਾ ਸੋਹਣੇ ਬਣੇ ਨੇਗੇ। ਤੁਸੀਂ ਵੀ ਇਸ ਤਰ੍ਹਾਂ ਸੂਟ ਨੇਗੇ ਜਿਹੜੇ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ। ਆਪਣਾ ਪਰਫੈਕਟ ਮੇਜ਼ਰਮੈਂਟ ਸਾਨੂੰ ਸੈਂਡ ਕਰਕੇ ਕੋਈ ਵੀ ਤੁਸੀਂ ਹੈਂਡ ਵਰਕ ਆਰੀ ਮਸ਼ੀਨ ਦਾ ਕੰਮ ਕਰਵਾਉਣਾ ਚਾਹੁੰਦੇ ਹੋਗੇ, ਉਹ ਤੁਸੀਂ ਕਰਵਾ ਸਕਦੇ ਹੋਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮੋਡਾਲ ਸਿਲਕ ਦੇ ਵਿੱਚ ਸੂਟ ਦਿਖਾਉਣੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ ਵੀ ਆਪਾਂ ਕਿਸ ਤਰ੍ਹਾਂ ਰੈਡੀ ਕੀਤੇ ਨੇਗੇ। ਸਭ ਤੋਂ ਪਹਿਲਾ ਸੂਟ ਹੈਗਾ ਜੀ, ਤੁਸੀਂ ਦੇਖ ਸਕਦੇ ਹੋਗੇ, ਮੈਂ ਤੁਹਾਨੂੰ, ਲਓ ਜੀ, ਸਭ ਤੋਂ ਪਹਿਲਾ ਸੂਟ ਹੈਗਾ ਜੀ, ਤੁਸੀਂ ਦੇਖ ਸਕਦੇ ਹੋ ਮੋਡਾਲ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੋਇਆ ਹੈਗਾ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ ਰੈਡੀ ਹੋਇਆਗਾ। ਪ੍ਰਿੰਟਡ ਡਿਜ਼ਾਈਨ ਤੁਸੀਂ ਚੈੱਕ ਕਰੋ ਪ੍ਰੋਪਰ ਹਨਾ, ਤੇ ਆਲ ਓਵਰ ਸੂਟ ਰਹੂਗਾ। ਆਲ ਓਵਰ ਸੂਟ ਦਾ ਪ੍ਰਾਈਸ ਹੈਗਾ ਦੋ ਹਜ਼ਾਰ ਪ੍ਰਾਈਸ ਹੈਗਾ। ਤੇ ਤੁਸੀਂ ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਵੀ ਕਰਵਾ ਸਕਦੇ ਹੋ। ਆਪਾਂ ਇੱਕ ਬੇਸ ਦਾ ਚਨੌਨ ਦਾ ਦੁਪੱਟਾ ਰੱਖਿਆ ਹੈਗਾ। ਤੇ ਇਸ ਤਰ੍ਹਾਂ ਆਪਾਂ ਬਹੁਤ ਹੀ ਜ਼ਿਆਦਾ ਸੋਹਣੀ ਮਲਟੀ ਦੇ ਵਿੱਚ ਆਪਾਂ ਲੈਸ ਲਗਾਈ ਹੈਗੀ। ਜਿੰਨੇ ਕਲਰ ਸੂਟ ਦੇ ਵਿੱਚ ਸੀਗੇ ਉਨੇ ਹੀ ਕਲਰ ਆਪਾਂ ਲੈਸ ਲਗਾਈ ਹੈਗੀ, ਉਨੇ ਹੀ ਕਲਰ ਦੀ ਜਿਹੜੀ ਲੈਸ ਹੈਗੀ ਉਹ ਤੁਹਾਨੂੰ ਸਾਡੇ ਕੋਲੋਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਦੀ ਲੈਸ ਹੈਗੀ। ਤੇ ਇਹਦੇ ਵਿੱਚ ਤੁਹਾਨੂੰ ਸੇਮ ਸੂਟ ਮਿਲ ਜੂਗਾ। ਪ੍ਰਾਈਸ ਆਲ ਓਵਰ ਦਾ ਰਹੇਗਾ ਜੀ ਦੋ ਹਜ਼ਾਰ ਪ੍ਰਾਈਸ ਹੈਗਾ। ਤੇ ਇੱਕ ਆਪਾਂ ਇਹਦੇ ਵਿੱਚ ਸੂਟ ਹੈਗਾ ਜਿਹੜਾ ਰੈਡੀ ਕੀਤਾ ਗ੍ਰੇ ਕਲਰ ਦੇ ਵਿੱਚ। ਲੋ ਜੀ, ਇਹ ਵੀ ਬਾਹਰ ਤੋਂ ਭੈਣ ਦਾ ਆਰਡਰ ਸੀਗਾ, ਕਾਫੀ ਸੂਟ ਸੀਗੇ ਇਹਨਾਂ ਦੇ ਆਪਾਂ ਰੈਡੀ ਕੀਤੇ ਸੀਗੇ। ਲੋ ਜੀ, ਤੁਸੀਂ ਵੀ ਇਸ ਤਰ੍ਹਾਂ ਸੂਟ ਹੈ ਜਿਹੜਾ ਸਿਲਾਈ ਕਰਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਇਹਦੇ ਨਾਲ ਦੇ ਮੈਂ ਤੁਹਾਨੂੰ ਸੂਟ ਹੈ ਸ਼ੋਅ ਕਰ ਦੂੰਗੀ। ਇਹਦੇ ਨਾਲ ਆਪਾਂ ਲਗਾਈ ਹੈ ਜੀ ਗ੍ਰੇ ਕਲਰ ਦਾ ਦੁਪੱਟਾ ਚਨੌਨ ਦਾ, ਤੇ ਵਿਦ ਆਪਾਂ ਲੈਸ ਲਗਾਈ ਹੈਗੀ ਕਾਟਨ ਦੀ। ਠੀਕ ਹੈ ਜੀ, ਤੇ ਤੁਸੀਂ ਆਪਣਾ ਪਰਫੈਕਟ ਮੇਜ਼ਰਮੈਂਟ ਭੇਜਣਾ ਹੈਗਾ ਤਾਂ ਤੁਸੀਂ ਸੂਟ ਹੈਗਾ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਸੇਮ ਕਲਰ ਦੇ ਵਿੱਚ ਤੁਹਾਨੂੰ ਪ੍ਰਿੰਟ ਮਿਲ ਜੂਗਾ ਰੈੱਡ ਦੇ ਵਿੱਚ। ਆਲ ਓਵਰ ਸੂਟ ਦਾ ਪ੍ਰਾਈਸ ਰਹੇਗਾ ਜੀ ਦੋ ਹਜ਼ਾਰ। ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਤੁਹਾਡੇ ਸਾਹਮਣੇ ਹੈਗੇ ਜੀ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ। ਤੁਹਾਡਾ ਇਹ ਸਕਰੀਨਸ਼ਾਟ ਹੈ ਜਿਹੜਾ ਦੂਰ ਤੋਂ ਲਿਆ ਕਰੋ। ਪਹਿਲਾ ਕਲਰ ਇਹਦੇ ਵਿੱਚ ਇਹ ਵਾਲਾ ਮਿਲ ਜੂਗਾ ਤੁਹਾਨੂੰ, ਰੈੱਡ ਨਾਲ ਕੰਬੀਨੇਸ਼ਨ ਹੈਗਾ ਪ੍ਰਿੰਟ ਦੇ ਵਿੱਚ। ਤੇ ਸੈਕਿੰਡ ਆਪਣੇ ਕੋਲੇ ਜਿਹੜਾ ਗ੍ਰੇ ਹੈਗਾ, ਗ੍ਰੇ ਵੀ ਹੈਗਾਗਾ, ਤੁਸੀਂ ਦੇਖ ਸਕਦੇ ਹੋਗੇ ਸੇਮ ਪ੍ਰਿੰਟ ਦੇ ਵਿੱਚ ਗ੍ਰੇ ਕਲਰ ਵੀ ਹੈਗਾਗਾ। ਇਹ ਸੂਟਸ ਦਾ ਪ੍ਰਾਈਸ ਹੈਗਾ ਜੀ ਦੋ ਹਜ਼ਾਰ ਪ੍ਰਾਈਸ ਹੈਗਾ। ਮੋਡਾਲ ਦੇ ਵਿੱਚ ਮੈਂ ਤੁਹਾਨੂੰ ਸਾਰੇ ਸੂਟ ਸ਼ੋਅ ਕਰ ਦੂੰਗੀ ਤੇ ਬਹੁਤ ਹੀ ਜ਼ਿਆਦਾ ਭੈਣਾਂ ਨੇ ਪਸੰਦ ਕੀਤੇ ਨੇਗੇ। ਲੋ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਜਦੋਂ ਸੂਟ ਰੈਡੀ ਹੋ ਜਾਂਦਾ ਨਾ, ਇਹ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਆਉਂਦੀ ਹੈਗੀ ਸੂਟ ਦੀ।
ਤੇ ਉਹ ਭੈਣ ਹੁਣਾਂ ਨੇ ਨਹੀਂ ਹਨਾ ਕੁਝ ਵੀ ਲਗਾਇਆ ਹੈਗਾ। ਤੁਸੀਂ ਇਹਦੇ ਉੱਪਰ ਪਾਈਪਿੰਗ, ਲੈਸ ਜਿੱਦਾਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਰੈਡੀ, ਉਸ ਤਰ੍ਹਾਂ ਕਰਵਾ ਸਕਦੇ ਹੋਗੇ। ਇੱਕ ਇਹਦੇ ਵਿੱਚ ਕਲਰ ਮਿਲ ਜੂਗਾ ਤੁਹਾਨੂੰ, ਫਰੋਜ਼ੀ ਸ਼ੇਡ ਮਿਲ ਜੂਗਾ। ਫਰੋਜ਼ੀ ਤੁਸੀਂ ਚੈੱਕ ਕਰ ਸਕਦੇ ਹੋਗੇ ਕਲਰ। ਇਹ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੇ ਨਾਲ ਤੁਸੀਂ ਫਰੋਜ਼ੀ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਦੋ ਹਜ਼ਾਰ ਪ੍ਰਾਈਸ ਰਹੂਗਾ ਅੱਜ ਵਾਲੇ ਸੂਟਾਂ ਦਾ ਸਾਰਿਆਂ ਦਾ। ਲਓ ਜੀ, ਨੈਕਸਟ ਸੂਟ ਹੈਗਾ, ਤੁਸੀਂ ਦੇਖੋ ਇਹ ਵੀ ਬਹੁਤ ਹੀ ਪਿਆਰਾ ਕਲਰ ਹੈਗਾ। ਬਲੈਕ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੋਇਆ ਹੋਇਆ ਹੈਗਾ। ਬਿਲਕੁਲ ਅੱਜ ਮੈਂ ਤੁਹਾਨੂੰ ਨੇੜੇ ਤੋਂ, ਕਿਉਂਕਿ ਅੱਜ ਮੈਂ ਖੁਦ ਵੀਡੀਓ ਬਣਾ ਰਹੀ ਹੈਗੀ, ਤਾਂ ਕਰਕੇ ਨਾ ਬਿਲਕੁਲ ਨੇੜੇ ਤੋਂ ਵੀ ਦਿਖਾ ਰਹੀ ਹਾਂ ਪ੍ਰਿੰਟ ਵੀ ਕਿੱਦਾਂ ਬਣ ਰਹੇ ਨੇਗੇ। ਅੱਜ ਥੋੜੀ ਜਿਹੀ ਵੀਡੀਓ ਤਾਂ ਹੀ ਲੇਟ ਹੋ ਗਈ ਹੈ ਨਾ, ਕੋਈ ਬਣਵਾਉਣ ਵਾਲਾ ਨਹੀਂ ਸੀਗਾ, ਬਿਜ਼ੀ ਨੇਗੇ ਥੋੜੇ ਜਿਹੇ ਜੀਰੀ ਕਰਕੇ, ਤੇ ਮੰਮੀ ਵੀ ਹੈ ਨਹੀਂ ਸੀਗੇ ਘਰ, ਤੇ ਬਿਜ਼ੀ ਹੋਣ ਕਰਕੇ ਹੈ ਨਾ ਕੋਈ ਵੀਡੀਓ ਬਣਵਾਉਣ ਵਾਲਾ ਅੱਜ ਹੈ ਨਹੀਂ ਸੀਗਾ, ਤੇ ਮੈਂ ਸੋਚਿਆ ਚਲੋ ਅੱਜ ਮੈਂ ਆਪ ਬਣਾ ਕੇ ਪਾਉਂਗੀ ਸੂਟਸ ਦੀ ਵੀਡੀਓ। ਲਓ ਜੀ, ਪ੍ਰੋਪਰ ਤੁਹਾਨੂੰ ਬਿਲਕੁਲ ਨੇੜੇ ਤੋਂ ਪ੍ਰਿੰਟ ਦਿਖਾ ਰਹੇ ਹਾਂਗੇ। ਦੋ ਹਜ਼ਾਰ ਪ੍ਰਾਈਸ ਹੈਗਾ ਸਾਰੇ ਸੂਟਾਂ ਦਾ ਮੋਡਾਲ ਦਾ। ਲਓ ਜੀ, ਇਸ ਤੋਂ ਬਾਅਦ ਰਸਟ ਸ਼ੇਡ ਦੇਖੋ। ਇੱਕ ਵੀ ਕਲਰ ਇਦਾਂ ਦਾ ਨਹੀਂ ਹੈਗਾ ਹਨਾ ਵੀ ਕੋਈ ਸੋਹਣਾ ਨਾ ਹੋਵੇ ਜਾਂ ਪ੍ਰਿੰਟ ਨਾ ਸੋਹਣਾ ਹੋਵੇ ਹਨਾ। ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਹਨਾ, ਰਸਟ ਕਲਰ ਦਾ ਦੁਪੱਟਾ ਰੱਖ ਕੇ ਇਹਦੇ ਵਿੱਚ ਸੀ ਗ੍ਰੀਨ ਸ਼ੇਡ ਹੈਗਾ, ਉਦਾਂ ਦੀ ਤੁਸੀਂ ਪਾਈਪਿੰਗ ਲੈਸ ਦੀ ਫਿਨਿਸ਼ਿੰਗ ਕਰਾਉਂਗੇ, ਬਹੁਤ ਜ਼ਿਆਦਾ ਸੋਹਣਾ ਕੰਬੀਨੇਸ਼ਨ ਆਊਗਾ। ਲਓ ਜੀ, ਨੈਕਸਟ ਹੈਗਾ ਗਾ ਯੈਲੋ ਹੈਗਾ। ਇਸ ਤਰ੍ਹਾਂ ਬਿਲਕੁਲ ਪਰਫੈਕਟ ਕਲਰ ਆ ਰਹੇ ਨੇ ਮੇਰੇ ਫੋਨ ਦੇ ਵਿੱਚ, ਕੋਈ ਉੱਨੀ ਵੀਹ ਦਾ ਵੀ ਫਰਕ ਨਹੀਂ ਹੈਗਾ ਕਲਰ ਦਾ। ਲਓ ਜੀ, ਇਹ ਵਾਲਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਇਸ ਤੋਂ ਬਾਅਦ ਹੈਗਾ ਜੀ ਲਾਸਟ ਸੂਟ ਹੈਗਾ, ਵਾਈਨ ਸ਼ੇਡ ਦੇ ਵਿੱਚ ਸੂਟ ਹੈਗਾ। ਇਹ ਵਾਲਾ ਡਿਜ਼ਾਈਨ ਵੀ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਲਾਈਨਿੰਗ ਲੱਗੂਗੀ, ਕੋਈ ਕੱਪੜਾ ਇਦਾਂ ਨਹੀਂ ਹੈਗਾ ਵੀ ਇਹ ਖਰਾਬ ਹੋਊਗਾ, ਕੁਝ ਹੋਊਗਾ ਕੱਪੜੇ ਨੂੰ, ਕੋਈ ਕੰਪਲੇਂਟ ਨਹੀਂ ਹੈਗੀ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ ਟੀਸਟਾ ਦੇ ਆਲ ਓਵਰ ਪ੍ਰਿੰਟ ਨੇਗੇ, ਜਿਨ੍ਹਾਂ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਪ੍ਰਾਈਸ ਰਹੂਗਾ। ਬਿਲਕੁਲ ਮੁਲਾਦਾਰ ਪ੍ਰਿੰਟ ਨੇ, ਪੱਚੀ ਸੌ ਪ੍ਰਾਈਸ ਰਹੂਗਾ। ਦੇਖੋ ਜੀ ਪ੍ਰਿੰਟ, ਪੱਚੀ ਸੌ ਪ੍ਰਾਈਸ ਰਹੂਗਾ ਇਹਦਾ ਆਲ ਓਵਰ ਸੂਟ ਦਾ। ਤੇ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈਗਾ, ਲਾਈਟ weight fabric ਹੈਗਾ, ਤੇ ਇੰਨਾ ਕੁ ਸੌਫਟ ਫੈਬਰਿਕ ਹੈਗਾ ਜਿੰਨਾ ਵੀ ਕਹਿ ਦੋ।
ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਬਲੈਕ ਸੂਟ ਹੈਗਾ। ਤੁਸੀਂ ਦੇਖੋ, ਇਹ ਵਾਲਾ ਪ੍ਰਿੰਟ ਵੀ ਚੈੱਕ ਕਰੋ, ਬਲੈਕ ਦੇ ਵਿੱਚ ਹੈਗਾ। ਦੁਪੱਟਾ ਇਹਦੇ ਨਾਲ ਤੁਸੀਂ ਚਿਨੌਨ ਦਾ ਰੱਖ ਸਕਦੇ ਹੋਗੇ। ਲਓ ਜੀ, ਦੇਖੋ ਡਿਜ਼ਾਈਨ ਸੁਪਰ ਡੁਪਰ ਹਿੱਟ ਨੇ। ਤਿੰਨ ਸੂਟ ਲੈ ਕੇ ਆਏ ਸੀਗੇ, ਤਿੰਨੋਂ ਹੀ ਬਹੁਤ ਪਿਆਰੇ ਕਲਰ ਨੇਗੇ। ਇਸ ਤੋਂ ਬਾਅਦ ਹੈਗਾ ਯੈਲੋ। ਲਓ ਜੀ, ਬਿਲਕੁਲ ਸਹੀ ਕਲਰ ਆ ਰਿਹਾ ਹੈਗਾ ਯੈਲੋ। ਪ੍ਰਿੰਟ ਦੇਖੋ ਤੁਸੀਂ। ਆਲ ਓਵਰ ਦਾ ਪ੍ਰਾਈਸ ਹੈ ਜੀ ਪੱਚੀ ਸੌ ਪ੍ਰਾਈਸ ਹੈਗਾ ਆਲ ਓਵਰ ਦਾ। ਬਾਕੀ ਇਹ ਜਿਹੜੇ ਸੂਟ ਨੇਗੇ ਆਲ ਓਵਰ ਹੀ ਸੋਹਣੇ ਲੱਗਣਗੇ, ਮੈਚਿੰਗ ਨਹੀਂ ਵਧੀਆ ਲੱਗਣੇ ਹੈਗੇ, ਆਲ ਓਵਰ ਸੂਟ ਹੀ ਸੋਹਣੇ ਲੱਗਣਗੇ ਇਹ ਵਾਲੇ। ਲਓ ਜੀ, ਕੋਈ ਵੀ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਆਰਡਰ ਕਰ ਦਿਓ। ਲਿਮਟਿਡ ਜਿਹਾ ਸਟਾਕ ਹੈਗਾ, ਕਿਉਂਕਿ ਕੱਲ੍ਹ ਜਿੱਦਾਂ ਕਿ ਆਪਾਂ ਦੁਪੱਟੇ ਵਾਲੇ ਸੂਟ ਪਾਏ ਸੀਗੇ ਤੇ ਕਾਫੀ ਜ਼ਿਆਦਾ ਵਧੀਆ ਰਿਸਪੌਂਸ ਰਿਹਾ। ਭੈਣਾਂ ਨੇ ਹਨਾ ਨਾਲ ਦੀ ਨਾਲ ਆਪਣੀ ਬੁਕਿੰਗ ਕਰਵਾਤੀ, ਪੇਮੈਂਟ ਕਰਤੀ ਨਾਲ ਦੀ ਨਾਲ ਹਨਾ, ਤੇ ਸੂਟ ਨੇਗੇ ਜਿਹੜੇ ਉਹ ਲੈ ਚੁੱਕੇ ਨੇ। ਕਿਸੇ ਵੀ ਭੈਣ ਨੂੰ ਹੁਣ ਸੂਟ ਚਾਹੀਦਾ ਹੈ ਦੁਪੱਟੇ ਨਾਲ, ਇੱਕ ਵਾਰ ਮੈਨੂੰ ਪਿਕਚਰ ਸ਼ੇਅਰ ਕਰਕੇ ਜ਼ਰੂਰ ਪੁੱਛ ਲਿਓ, ਕਿਉਂਕਿ ਇੱਕ ਜਾਂ ਦੋ ਸੂਟ ਅਵੇਲੇਬਲ ਹੈਗਾ ਤਾਂ ਤੁਹਾਨੂੰ ਮਿਲ ਜਾਣਗੇ। ਠੀਕ ਹੈ ਜੀ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।